ਸਰਬੱਤਾਂ ਦੀ ਮੰਡੀ ਦਾ ਦੌਰਾ ਕਰ ਰਹੇ ਹਾਂ ਕਿ ਕਿਹੋ ਜਿਹੀ ਸਥਿਤੀ ਹੈ ਬਿਲਕੁਲ ਅੱਜ ਜਿਹੜੀ ਸੰਗਰੂਰ ਮੰਡੀ ਦੇ ਵਿੱਚ ਬਾਸਮਤੀ ਦੀ ਜਿਹੜੀ ਬੋਲੀ ਹੋਈ ਹੈ ਸੋ ਮੇਰੇ ਨਾਲ ਸਾਰੇ ਪ੍ਰਸ਼ਾਸਨ ਸਾਡੇ ਡੀਐਮ ਮੰਡੀ ਬੋਰਡ ਤੇ ਜਿੰਨੇ ਵੀ ਅਧਿਕਾਰੀ ਨੇ ਔਰ ਸਾਡੇ ਆੜਤੀ ਐਸੋਸੀਏਸ਼ਨ ਦੇ ਸਾਰੇ ਮੈਂਬਰ ਜਿਹੜੇ ਮੌਜੂਦ ਨੇ ਲੇਬਰ ਦੇ ਕਿਸਾਨ ਸਾਡੇ ਸਾਰੇ ਪਹੁੰਚੇ ਹੋਏ ਨੇ 2955 ਨੂੰ ਜਿਹੜੀ ਆ ਬਾਸਮਤੀ ਦੀ ਜਿਹੜੀ ਢੇਰੀ ਦੀ ਬੋਲੀ ਹੋਈ ਹੈ ਔਰ ਜਿਹੜੀ ਅੱਜ ਸ਼ੁਰੂਆਤ ਹੋ ਚੁੱਕੀ ਹੈ ਤੇ ਹਰ ਤਰ੍ਹਾਂ ਦੇ ਜਿਹੜੇ ਮੰਡੀਆਂ ਦੇ ਵਿੱਚ ਜਿਹੜੇ ਲੋੜਿੰਦੇ ਜਿਹੜੇ ਪ੍ਰਬੰਧ ਨੇ ਚਾਹੇ ਆਰਤੀਆਂ ਲਈ ਨੇ ਚਾਹੇ ਜ਼ਿੰਮੇਦਾਰਾਂ ਲਈ ਨੇ ਕਿਸਾਨਾਂ ਲਈ ਨੇ ਚਾਹੇ ਸਾਡੇ ਮਜ਼ਦੂਰਾਂ ਦੇ ਲਈ ਨੇ ਹਰ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਜਿਹੜੇ ਮੁਕੰਮਲ ਕਰ ਲਏ ਗਏ ਨੇ ਔਰ ਮੈਂ ਆਪ ਵਿਸ਼ਵਾਸ ਦਿਵਾਉਣੀ ਹੈ ਕਿ ਇਸ ਸੀਜ਼ਨ ਦੇ ਵਿੱਚ ਮੈਂ ਆਪ ਜਾ ਕੇ ਸਾਰੇ ਮੰਡੀਆਂ ਦੇ ਵਿੱਚ ਅਸੀਂ ਰਾਉਂਡ ਵੀ ਲਾਵਾਂਗੇ ਔਰ ਹਰ ਤਰ੍ਹਾਂ ਦੇ ਪ੍ਰਬੰਧਾਂ ਦੀ ਜਿਹੜੇ ਉਹਨਾਂ ਦੀ ਜਿਹੜੀ ਚੈਕਿੰਗ ਵੀ ਕਰਾਂਗੇ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਮੈਡਮ ਅੜਕੀਆਂ ਜਾਂ ਬਾਸਮਤੀ ਦੀ ਹੜਤਾਲ ਖੁੱਲੀ ਹੈ ਜੀ ਜਿਹੜੀ ਦੂਸਰੀ ਹੈ ਉਹ ਇਹਨਾਂ ਦੀ ਜਾਰੀ ਹੈ ਕੱਲ ਨੂੰ ਮੀਟਿੰਗ ਹੋ ਰਹੀ ਹੈ ਚੰਡੀਗੜ੍ਹ ਆਰਤੀਸ਼ੀਨ ਪੰਜਾਬ ਦੀ ਉਹਦੇ ਬਾਰੇ ਕੀ ਆ ਬਿਲਕੁਲ ਮੈਂ ਧਨਵਾਦੀ ਹਾਂ ਸੰਗਰੂਰ ਮੰਡੀ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਔਰ ਜਿਹੜੇ ਵੀ ਜਿਹੜੇ ਇਹਨਾਂ ਦੇ ਕੋਈ ਮਸਲੇ ਹੈਗੇ ਨੇ ਕੱਲ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਹੇਠ ਜਿਹੜੀ ਉਹ ਮੀਟਿੰਗ ਹੋਣੀ ਹੈ ਸੋ ਮੈਨੂੰ ਪੂਰਾ ਆਸਾ ਕਿ ਰਲ ਮਿਲ ਕੇ ਜਿਹੜਾ ਅਸੀਂ ਉਹਦਾ ਹੱਲ ਕੱਢ ਲਾਂਗੇ ਜਿਹੜੇ ਪੰਜਾਬ ਸਰਕਾਰ ਦੇ ਹੱਥ ਨੇ ਉਹਨਾਂ ਚੀਜ਼ਾਂ ਦੇ ਵਿੱਚ ਅਸੀਂ ਹਮੇਸ਼ਾ ਆਪਣੇ ਆਰਤੀਏ ਭਰਾਵਾਂ ਦੇ ਨਾਲ ਖੜੇ ਆ ਔਰ ਜਿਹੜੇ ਸੈਂਟਰ ਸਰਕਾਰ ਦੇ ਪੱਧਰ ਦੇ ਹੋਣਗੇ ਉਹਨਾਂ ਦੇ ਵਿੱਚ ਅਸੀਂ ਇਨਾਂ ਦੀ ਬਕਾਇਤ ਕਰਦੇ ਹੋਏ ਅਸੀਂ ਪਰ ਜੋੜ ਜਿਹੜੀ ਅਸੀਂ ਸਪਾਰਸ ਕਰਾਂਗੇ ਔਰ ਉਹ ਵੀ ਜਿਹੜੀਆਂ ਮੰਗਾਂ ਨੇ ਉਹਨਾਂ ਤੋਂ ਮੰਨਵਾਉਣ ਦੇ ਲਈ ਅਸੀਂ ਹਮੇਸ਼ਾ ਜਿਹੜਾ ਬਚਨਵਾਤ ਕੀ ਨਾਮ ਹੈ ਜੀ ਮੇਰਾ ਨਾਮ ਸ਼ਿਸ਼ਨ ਕੁਮਾਰ ਪ੍ਰਧਾਨ ਆਰਟੀ ਅਸੋਸੀਏਸ਼ਨ ਨਮੀਨਾਜ ਮੰਡੀ ਸੰਗਰੂਰ ਜੀ ਕੀ ਕਹਿਣਾ ਚਾਹੁੰਦੇ ਐ ਐਮਐਲਏ ਸਾਹਿਬ ਆਈ ਨੇ ਕੀ ਗੱਲ ਹੈ ਦੇਖੋ ਜੀ ਸਾਡੀ ਹੜਤਾਲ ਜੋ ਸਰਕਾਰ ਨਾਲ ਚੱਲ ਰਹੀ ਸੀ ਕਿ 2.5% ਆਰਥ ਦਾ ਜਿਹੜਾ ਮਸਲਾ ਸੀ ਪਰ ਕੱਲ ਸਾਡੇ ਮਾਨਯੋਗ ਪ੍ਰਧਾਨ ਸ੍ਰੀ ਵਿਜੇ ਕਾਲੜਾ ਜੀ ਨੇ ਕੋਈ ਫੈਸਲਾ ਇਸ ਤਰ੍ਹਾਂ ਦਾ ਲਿਆ ਵੀ ਜਿਹੜਾ ਸਾਡੀ ਪ੍ਰਾਈਵੇਟ ਜੋ ਬਾਸਮਤੀ ਜਿਹੜੀ ਵਿਕ ਰਹੀ ਹੈ ਇਹ ਦਿੱਤਾ ਸਾਨੂੰ 70% ਅਰਧ ਪ੍ਰਾਈਵੇਟ ਪ੍ਰੋਸੀਜਰ ਦੇ ਰਿਹਾ ਹੈਗਾ ਸਾਡਾ ਮਸਲਾ 80% ਅਰਧ ਤੇਈ ਹੈ ਅਸੀਂ ਇਹ ਮਾਨਜੋਗ ਸਾਡੇ ਪ੍ਰਧਾਨ ਜੀ ਦੇ ਹੁਕਮਾਂ ਤਹਿਤ ਇਹ ਖੋਲ ਦਿੱਤੀ ਹੈ ਹੜਤਾਲ ਅੱਜ ਸਾਡੇ ਮੰਡੀ ਵਿੱਚ ਪੂਰਾ ਕੰਮ ਚੱਲੂਗਾ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਸੰਰੂਰ ਦੇ ਵਿੱਚ ਗਲਟ ਆਉਂਦਾ ਹੈ ਸੰਰੂਰ ਦੀ ਮੰਡੀ ਇੱਕ ਵਿਸ਼ੇਸ਼ ਮੰਡੀ ਹੈ ਜਿੱਥੇ ਤੁਸੀਂ ਦੇਖੇ ਹੋਊਗਾ ਜਿੱਥੇ ਆਪਾਂ ਜਿਹੜੇ ਜ਼ਿੰਮੇਵਾਰ ਦੇ ਪਹਿਲੀ ਬੋਲੀ ਕੀਤੀ ਹੈ ਬੀਬੀ ਭਰਾਜੀ ਨੇ ਕਰਵਾਈ ਹੈ ਆਪਣੇ ਘਰ ਕਮਲਾ ਨਾਲ ਉਹ ਬਰਨਾਲੇ ਤੋਂ ਪਰਲੇ ਪਾਸੇ ਪਿੰਡ ਤੋਂ ਆਇਆ ਹੋਇਆ ਹੈਗਾ ਸਾਡੇ ਕੋਲੇ ਜਿਵੇਂ ਬਠਿੰਡੇ ਤੱਕ ਦੀ ਫਸਲ ਇਧਰੋਂ ਮਨਲੇਕੋਟਲੇ ਤੱਕ ਦੀ ਸ਼ੇਰਪੁਰ ਤੱਕ ਦੀ ਫਸਲ ਸਾਡੇ ਸੰੂਰ ਮੰਡੀ ਦੇ ਵਿੱਚ ਆਉਂਦੀ ਹੈ ਤੇ ਇਹਦਾ ਕਾਰਨ ਇਹ ਹੈ ਕਿ ਇੱਥੇ ਵਧੀਆ ਭਾਅ ਲੱਗਦਾ ਹੈ ਸਾਫ਼ ਸੁਥਰੀ ਮੰਡੀ ਹੈ ਸਾਰੇ ਆੜ੍ਹਤੀਏ ਸੁੱਝਾ ਕੰਮ ਕਰਦੇ ਨੇ ਅਸੀਂ ਬੀਬੀ ਨੂੰ ਵੀ ਵਿਸ਼ਵਾਸ ਦਿਵਾਇਆ ਹੈ ਕਿ ਸਾਡੀ ਮੰਡੀ ਦੇ ਵਿੱਚ ਕੋਈ ਵੀ ਆੜ੍ਹਤੀਆ ਕਿਸੇ ਤਰ੍ਹਾਂ ਦਾ ਵੀ ਕੁਝ ਅੱਜਾ ਕੰਮ ਨਹੀਂ ਕਰੂਗਾ ਜਿਸ ਨਾਲ ਸਾਡਾ ਵੀ ਸਿਰ ਝੁਕੇ ਤੇ ਤੁਹਾਡੇ ਵੀ ਸਿਰ ਨੂੰ ਅਸੀਂ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਤੁਹਾਨੂੰ ਉਹ ਵੀ ਸਾਨੂੰ ਝੁਕਣਾ ਪੈ ਜੇ ਵੀ ਮੰਡੀ ਸੂਬੇ ਵਿੱਚ ਆਖ ਹੀ ਹੋ ਗਿਆ ਕੱਲ ਮੀਟਿੰਗ ਹੋਣੀ ਹੈ ਕੀ ਕਹਿਣਾ ਚਾਹੁੰਦੇ ਮੀਟਿੰਗ ਦਾ ਹਾਂ ਮੀਟਿੰਗ ਵਿੱਚ ਜਰ ਸਾਰੇ ਪੰਜਾਬ ਨੂੰ ਦੇਖ ਰਹੇ ਨੇ ਤੇ ਸਾਡੀਆਂ ਮੰਗਾਂ ਵੱਲ ਵੀ ਪਲੀ ਜਰੂਰ ਝਾਤ ਮਾਰਨਗੇ ਉਹ ਚਾਹੇ ਇਹਨਾਂ ਦੇ ਆਪ ਦੇ ਕਰਨ ਵਾਲੀਆਂ ਨੇ ਹੱਲ ਉਹ ਚਾਹੇ ਉਹ ਸੈਂਟਰ ਸਰਕਾਰ ਤੋਂ ਹੱਲ ਕਰਵਾਉਣ ਵਾਲੀਆਂ ਨੇਗੀਆਂ ਉਮੀਦ ਕਰਦੇ ਆ ਕਿ ਇਹ ਮੰਗਾਂ ਜਰੂਰ ਹੱਲ ਕਰਵਾਈਆਂ ਜਾਣਗੀਆਂ ਅਸੀਂ 100% ਹੋਪਫੁਲੀ ਆ ਕਿ ਜਿਹੜਾ ਆਉਣ ਵਾਲਾ ਝੋਨੇ ਦਾ ਸੀਜ਼ਨ ਹੈ ਅਸੀਂ ਉਹਨਾਂ ਨੂੰ ਪੂਰੀ ਤਨਦੇਹੀ ਨਾਲ ਨਿਵਾਵਾਂਗੇ ਜਿੱਥੇ ਵੀ ਕੋਈ ਦਿੱਕਤ ਆਊ ਅਸੀਂ ਕਦੇ ਨਹੀਂ ਦਿੱਕਤ ਨੂੰ ਦੇਵਾਂਗੇ ਨਾ ਕਦੇ ਕੋਈ ਸ਼ਿਕਾਇਤ ਕਰਾਂਗੇ ਪਰ ਗੱਲ ਇਹ ਵੀ ਸਾਡੀ ਗੱਲ ਇਹ ਜਰੂਰ ਮੰਨੀ ਜਾਵੇ ਜੋ 80% ਸਾਡੀ ਦામੀ ਬਣਦੀ ਸੀ ਪਰ ਇਹ ਕਿੰਨਾ ਕਾਰਨਾ ਕਰਕੇ ਇਹਨਾਂ ਨੂੰ ਕੀ ਮਜਬੂਰੀ ਹੋ ਗਈ ਕਿੱਥੋਂ ਕੱਟੀ ਗਈ ਇਹ ਕਦੇ ਰਵਿੰਦਰ ਸਿੰਘ ਜੀ ਨਬੇਜੀ ਸੁਪਰਾਮਾ ਹੋੜ ਜੀ ਪਰਾਲੇ ਤੇ ਬਹੁਤ ਵੀ ਸ਼ੁਰੂ ਹੋਈ ਹੈ ਤੁਸੀਂ ਕਹ ਰਹੇ ਹੋ ਪਹਿਲੇ ਸਾਲ ਕੀ ਕਹਿਣਾ ਚਾਹੋਗੇ ਮਾਠੀ ਹੈ ਜੀ ਵਈਆ ਉਪਰ ਬਪਾਰੀ ਲੋਟੀ ਕਰਦੇ ਆ ਕਿਦਾਂ ਕਿੱਡਾ ਪਿਛਲੀ ਵਾਰ ਤਾਂ 3600 ਨੂੰ ਬੀਚੀ ਸੀ ਐਰ ਕੀ 2900 ਨੂੰ 700 700 ਦਾ ਘਾਟਾ ਪਿਆ ਹਾਂ ਜਿੱਦਾਂ ਜਿਵੇਂ ਹੜਤਾਲ ਚੱਲ ਰਹੀ ਉਸ ਵਾਰ ਹੜਤਾਲ ਕਿੰਨਾ ਕਿੰਨਾ ਜਿਹੜਾ ਨੁਕਸਾਨ ਜਾਦੇ ਹੋਣਾ ਸੀ ਜਾਂ ਲੇਟ ਹੋਣਾ ਸੀ ਸਹੀ ਮੰਨਦੇ ਹੋ ਕਿ ਸਹੀ ਟਾਈਮ ਤੇ ਹੋਗੀ ਹੜਤਾਲ ਖੁੱਲਗੀ ਹੜਤਾਲ ਟਾਈਮ ਤੇ ਖੁੱਲਗੀ ਤਾਂ ਫਾਇਦਾ ਮਿਲੂਗਾ ਮਿਲੂਗਾ ਨਹੀਂ ਵੱਡੇ ਕੇ ਬੇੜਾ ਨਿਕਲੇ ਆ ਰਹੇ ਭਾਈ ਜੀ ਕਿੰਨੇ ਦਿਨ ਹੋਗੇ ਤੁਹਾਨੂੰ ਬੈਠੇ ਨਹੀਂ ਅਸੀਂ ਅੱਜ ਹੀ ਆਏ ਸੀ ਅੱਜ ਹੀ ਹੋਗੀ ਹਾਂਜੀ ਇਹਦਾ ਮਤਲਬ ਇੱਕ ਦਿਨ ਦੇ ਵਿੱਚ ਆਪਣੇ ਘਰ ਪਰਤ ਜਾਂਗੇ ਹਾਂਜੀ ਹਾਂਜੀ ਜਿਹੜੇ ਪੈਸੇ ਆਉਂਦੇ ਨੇ ਆ ਜਾਂਦੇ ਨੇ ਸਹੀ ਟਾਈਮ ਤੇ ਹਾਂਜੀ ਹਾਂਜੀ